5 ਸਾਲ ਵਾਸਤੇ ਦਿੱਲੀ 'ਚ ਕਿਹੜੀ ਸਰਕਾਰ ਬਣੂਗੀ ਤੇ 5 ਸਾਲ ਵਾਸਤੇ ਉਹਨੇ ਸਰਕਾਰ ਨੇ ਹਿੰਦੁਸਤਾਨ ਦਾ ਭਵਿੱਖ ਬਣਾਉਣਾ ਹੈ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਵੋਟ ਪਾਉਣ ਜਾਣਾ ਜ਼ਰੂਰ ਹੈ, ਕਿਉਂਕਿ ਮੈਂ ਸਮਝਦਾ ਕਿ ਜਿਹੜੀ ਵੋਟ ਘਰ ਪਈ ਰਹਿ ਗਈ, ਤੁਸੀਂ ਵੋਟ ਪਾਉਣ ਗਏ ਨਹੀਂ, ਉਹ ਵੋਟ ਕਾਂਗਰਸ ਦੀ ਰਹਿ ਗਈ। ਦੂਜੀ, ਜਿਹੜਾ ਵੀ ਮੇਰਾ ਇੱਥੋਂ ਕਾਂਗਰਸ ਦਾ ਵਰਕਰ ਹੈ, ਉਹ ਆਪਦੀ ਜ਼ਿੰਮੇਵਾਰੀ ਸੰਭਾਲੇ ਕਿ ਅੱਜ ਤੋਂ ਲੈ ਕੇ 1 ਤਰੀਕ ਸ਼ਾਮ ਦੇ 6 ਵਜੇ ਤੱਕ ਆਪਦੇ ਬੂਥਾਂ ਤੇ ਡਿਊਟੀਆਂ ਲਾ ਕੇ, ਕੰਮ ਕਰਕੇ, ਵੋਟਾਂ ਘਰੋਂ ਕੱਢ ਕੇ ਬੂਥ ਤੇ ਲਿਆ ਕੇ ਵੋਟ ਪਵਾ ਕੇ ਫਿਰ ਜਾ ਕੇ ਸਾਹ ਲੈਣਾ ਹੈ। ਤਾਂ ਜਾ ਕੇ ਆਪਣੀ ਜਿੱਤ ਹੋਣੀ ਹੈ, ਕਾਮਯਾਬੀ ਹੋਣੀ ਹੈ। ਜੇ ਇਕੱਲੀਆਂ ਗੱਲਾਂ ਨਾਲ ਹੋਵੇ ਤਾਂ ਬੰਦਾ ਘਰ ਬੈਠੇ ਹੀ ਜਿੱਤ ਜਾ ਕਰੇ। ਮਿਹਨਤ ਦੇਖੋ, ਅਸੀਂ ਸਵੇਰ ਤੋਂ ਚੱਲਦੇ ਹਾਂ, 9 ਹਲਕੇ ਨੇ ਬਠਿੰਡਾ ਪਾਰਲੀਮੈਂਟ ਦੇ ਵਿੱਚ, ਲੰਬੀ ਤੋਂ ਲੈ ਕੇ ਬੋਹਾ ਬੜੇਟੇ ਤੱਕ। ਮੈਂ ਕੋਸ਼ਿਸ਼ ਕਰ ਰਿਹਾ ਕਿ ਵੱਧ ਤੋਂ ਵੱਧ ਪਿੰਡਾਂ 'ਚ ਮੈਂ ਜਾ ਕੇ ਹਾਜ਼ਰੀ ਲਾ ਲਾਂ, ਪਰ 545 ਪਿੰਡ ਹੈ, ਦੋ ਵੱਡੇ ਸ਼ਹਿਰ ਨੇ, 8-9 ਮੰਡੀਆਂ ਨੇ, 25 ਦਿਨ ਤੋਂ ਘੱਟ ਸਮਾਂ ਨਹੀਂ ਜਾ ਸਕਦੇ। ਤੇ ਫਿਰ ਇਲੈਕਸ਼ਨ ਕਿਵੇਂ ਲੜਾਂਗੇ? ਤੁਹਾਡੇ ਸਿਰ ਤੇ। ਇਲੈਕਸ਼ਨ ਕਿਵੇਂ ਲੜਾਂਗੇ? ਜਦੋਂ ਤੁਸੀਂ ਜ਼ਿੰਮੇਵਾਰੀਆਂ ਸੰਭਾਲੋਗੇ। ਅੱਜ ਮੈਂ ਤੁਹਾਡੇ ਪਿੰਡ ਆ ਗਿਆ, ਪੁੱਛੋ ਹਲਕੇ ਵਿੱਚ ਜਿੰਨੇ ਪਿੰਡ ਨੇ ਸਾਰਿਆਂ 'ਚ ਮੈਂ ਨਹੀਂ ਜਾ ਸਕੂੰਗਾ, ਮੈਂ 2 ਦਿਨ ਦੇ ਸਕਦਾ ਜਾਂ 3 ਦਿਨ ਦੇ ਸਕਦਾ, ਬਾਕੀ ਦੇ ਪਿੰਡ ਤੁਸੀਂ ਸੰਭਾਲ ਲੈਣੇ। ਕੋਟਭਾਈ ਸਾਹਿਬ ਬੈਠੇ ਨੇ, ਇਹਨਾਂ ਦੀ ਸਮੁੱਚੀ ਟੀਮ ਬੈਠੀ ਹੈ, ਚੇਅਰਮੈਨ ਸਾਹਿਬ ਬੈਠੇ ਨੇ, ਗੋਬਿੰਦ ਰਾਮ ਜੀ ਬੈਠੇ ਨੇ, ਪਲੇਰੀਆ ਸਾਹਿਬ ਬੈਠੇ ਨੇ, ਮਤਲਬ ਤੁਸੀਂ ਸਾਰੇ ਜ਼ਿੰਮੇਵਾਰ ਹੋ। ਤੇ ਮੇਰੇ ਵਰਕਰ ਸਾਹਿਬਾਨ ਕਾਂਗਰਸ ਦੇ ਇਸ ਪਿੰਡ ਦੇ ਇਲਾਕੇ ਦੇ ਬੈਠੇ ਨੇ, ਸੋ ਤੁਹਾਨੂੰ ਹਿੰਮਤ ਕਰਨੀ ਪੈਣੀ ਹੈ। ਹੁਣ ਤਾਂ ਜੇ ਮੈਂ ਕਹਿ ਦਿਆਂ ਕਿ ਤੁਹਾਨੂੰ ਹੀ ਜੀਤ ਮਹਿੰਦਰ ਬਣਨਾ ਪੈਣਾ ਹੈ ਲੋਕਾਂ ਕੋਲੇ ਜਾਣ ਵਾਸਤੇ ਕਿ ਬਈ ਵੋਟ ਤੂੰ ਪਾਉਣੀ ਹੈ ਜੀਤ ਮਹਿੰਦਰ ਨੂੰ, ਮੈਂ ਜੀਤ ਮਹਿੰਦਰ ਹਾਂ, ਮੈਨੂੰ ਵੋਟ ਪਾ ਦੇ, ਤਾਂ ਜਾ ਕੇ ਗੱਲ ਬਣਨੀ ਹੈ ਆਪਣੀ। ਮੈਂ ਇਹ ਗੱਲ ਕਿਉਂ ਕਹੀ ਹੈ ਤੁਹਾਨੂੰ? ਕੱਲ ਵੋਟਾਂ ਪਈਆਂ ਯੂਪੀ ਵਰਗੇ ਸੂਬੇ 'ਚ, 60% ਵੋਟ ਨਹੀਂ ਨਿਕਲੀ ਉੱਥੋਂ, ਮੇਰੇ ਖਿਆਲ 57% ਵੋਟ, 62 ਹੋ ਗਈ। ਮੈਂ ਉਹ ਰਾਤ ਦੇਖਿਆ ਸੀ, ਹਲੇ 57% ਚੱਲ ਰਹੀ ਸੀ, ਸਵੇਰ ਤੱਕ 62% ਵੋਟ ਪਈ ਹੈ।
ਉਹ ਠੀਕ ਨਹੀਂ, ਆਪਾਂ ਨੂੰ ਜ਼ਿਆਦਾ ਚਾਹੀਦੀ ਹੈ। ਵਿਧਾਨ ਸਭਾ ਵੇਲੇ ਆਪਾਂ ਇੱਥੇ 80-80% ਵੋਟਾਂ ਭੁਗਤਾ ਦਿੰਨੇ ਆ, ਤੇ ਹੁਣ ਪਾਰਲੀਮੈਂਟ 'ਚ ਵੀ ਮੈਂ ਚਾਹੁੰਦਾ ਤੁਸੀਂ ਉਸ, ਕਿਉਂਕਿ ਉਹਦੇ ਨਾਲ ਪਤਾ ਲੱਗਦਾ ਜਿਹੜਾ ਪਾਰਟੀ ਦਾ ਵਰਕਰ ਵੋਟ ਘਰੋਂ ਕੱਢ ਕੇ ਬੂਥ 'ਚ ਲਿਆ ਹੈ ਨਾ, ਉਹ ਪਾਰਟੀ ਦੀ ਚੜ੍ਹਾਈ ਹੋਣੀ ਹੈ। ਪਰ ਮੇਰਾ ਕਾਂਗਰਸ ਦਾ ਵਰਕਰ ਮੈਨੂੰ ਪਤਾ ਤਗੜਾ ਹੈ। ਮੈਨੂੰ ਹੁਣ 15-16 ਦਿਨ ਹੋ ਗਏ ਹਲਕੇ ਵਿੱਚ, ਜੋ ਮਾਹੌਲ ਹੈ ਮੈਂ ਤੁਹਾਨੂੰ ਦੱਸ ਦਿੰਦਾ, ਲੋਕਾਂ ਦਾ ਮਨ ਬਣ ਰਿਹਾ ਹੈ, ਜ਼ਿਆਦਾਤਰ ਲੋਕਾਂ ਦਾ ਮਨ ਬਣ ਰਿਹਾ ਕਿ ਐਤਕੀ ਮੌਕਾ ਦੇਣਾ ਕਾਂਗਰਸ ਪਾਰਟੀ ਨੂੰ, ਕਿਉਂਕਿ ਲੋਕਾਂ ਨੇ ਨਾ ਹੁਣ ਦੇਖ ਲਿਆ, ਆ 2 ਸਾਲ ਹੋ ਗਏ ਸਰਕਾਰ ਨੂੰ, ਤੇ ਮੈਨੂੰ ਦੱਸ ਦਿਓ ਇਹ 2 ਸਾਲਾਂ 'ਚ ਇਹ ਸਰਕਾਰ ਨੇ ਕੀ ਕੀਤਾ? ਆ ਤੁਹਾਡੇ ਐਮਐਲਏ ਨੇ ਤਾਂ ਉਹੀ ਨਵਾਂ ਹੀ ਚੰਦ ਚੜਾ ਜਾਂਦਾ ਹਰ ਵਾਰ। ਨਹੀਂ, ਕੁਝ ਦਿਨ ਪਹਿਲਾਂ ਕਿਸਾਨਾਂ ਨੂੰ ਹੀ ਮੇਰੇ ਖਿਆਲ ਬੋਲ ਗਿਆ ਪੁੱਠਾ ਸਿੱਧਾ, ਬੋਲਿਆ ਕਿ ਨਹੀਂ ਬੋਲਿਆ ਮੇਰੇ ਖਿਆਲ? ਉਹ ਮੇਰੇ ਖਿਆਲ ਦੇਖੋ ਕਿਹੋ ਜਿਹੇ ਨੁਮਾਇੰਦੇ ਨੇ। ਤੇ ਆਪਾਂ ਇਹੀ ਲੋਕਾਂ ਨੂੰ ਬੜੇ ਚਾਅ ਨਾਲ ਜਿਤਾਇਆ ਸੀ ਕਿ ਪਤਾ ਨਹੀਂ ਸਾਡੇ ਵਾਸਤੇ ਕੀ ਕਰ ਦੇਣਗੇ। ਅਸੀਂ ਤਾਂ ਉਦੋਂ ਵੀ ਕਹਿੰਦੇ ਰਹੇ, ਕੋਟ ਭਾਈ ਸਾਹਿਬ ਉਦੋਂ ਵੀ ਕਹਿੰਦੇ ਰਹੇ ਕਿ ਦੇਖਿਓ ਬਚ ਕੇ ਰਹੋ, ਜੇ ਇਹੋ ਜਿਹੇ ਨੂੰ ਜਿਤਾਤਾ ਨਾ, ਪੰਜਾਬ ਆ 2 ਸਾਲਾਂ 'ਚ 20 ਸਾਲ ਪਿੱਛੇ ਚਲੇ ਗਏ। ਹਲੇ ਵੀ ਸਰਕਾਰ ਚੁਟਕਲਿਆਂ ਤੇ ਚੱਲ ਰਹੀ ਹੈ। ਆ ਮੁੱਖ ਮੰਤਰੀ ਨੂੰ ਸੁਣ ਲਿਓ, ਕਦੇ ਸੁਣ ਲਿਓ ਮੁੱਖ ਮੰਤਰੀ ਨੂੰ, ਕੋਈ ਕੰਮ ਦੀ ਗੱਲ ਕਰਦਾ? ਚੁਟਕਲੇ ਹੀ ਚੁਟਕਲੇ। ਮੈਨੂੰ ਦੱਸੋ, ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਮਸਲੇ ਚੁਟਕਲੇ ਨਾਲ ਤਾਂ ਨਹੀਂ ਹੱਲ ਹੋਣੇ। ਹੱਲ ਤਾਂ ਲੋਕਾਂ ਨੂੰ ਦੱਸਣਾ ਪੈਣਾ ਕਿ ਅਸੀਂ ਸਰਕਾਰ ਚ ਆਏ ਹਾਂ ਤੇ ਸਰਕਾਰ 'ਚ ਅਸੀਂ ਕੀ ਲੋਕਾਂ ਵਾਸਤੇ ਕਰ ਸਕਦੇ ਹਾਂ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਇਲੈਕਸ਼ਨ ਤੋਂ ਪਹਿਲਾਂ, ਉਹ ਮੇਰੀਆਂ ਵੱਡੀ ਗਿਣਤੀ ਵਿੱਚ ਮਾਈਆਂ ਭੈਣਾਂ ਬੈਠੀਆਂ ਪਿੱਛੇ, ਸਭ ਤੋਂ ਵੱਡੀ ਠੱਗੀ ਤਾਂ ਇਹਨਾਂ ਨਾਲ ਵੱਜ ਗਈ। ਬਿਲਕੁਲ ਸੱਚੀ ਦੱਸਦਾ ਮੈਂ ਤੁਹਾਨੂੰ, ਜਦੋਂ ਨਾ ਇਲੈਕਸ਼ਨ ਤੋਂ ਪਹਿਲਾਂ ਭਗਵੰਤ ਮਾਨ ਵੀ, ਕੇਜਰੀਵਾਲ ਵੀ ਗਰੰਟੀਆਂ ਦੇ ਰਹੇ ਸੀ, ਇੱਕ ਗਰੰਟੀ, ਦੋ ਗਰੰਟੀ, ਤਿੰਨ ਗਰੰਟੀ। ਉਹਨਾਂ ਨੇ ਇੱਕ ਗਰੰਟੀ ਦੇਤੀ ਕਿ ਮਾਈਆਂ ਨੂੰ ਕਿ ਸਾਨੂੰ ਵੋਟਾਂ ਪਾ ਦਿਓ, ਅਸੀਂ ਮਹੀਨੇ ਦਾ ਮਹੀਨੇ ਤੁਹਾਨੂੰ 1000 ਰੁਪਏ ਦਿਆ ਕਰਾਂਗੇ। ਕਿਹਾ ਸੀ ਕਿ ਨਹੀਂ ਕਿਹਾ ਸੀ ਜੀ? ਦੱਸੋ। ਤੇ 1000 ਰੁਪਇਆ ਆ ਗਿਆ ਤੁਹਾਡਾ? ਨਹੀਂ, 1000 ਰੁਪਇਆ ਮਿਲਣ ਲੱਗ ਗਿਆ ਤੁਹਾਨੂੰ? ਆਏ ਕਰਕੇ ਦੱਸ ਦਿਓ ਕਿ ਮਿਲਦਾ ਹੈ ਕਿ ਨਹੀਂ ਮਿਲਦਾ। ਇਹ ਤਾਂ ਫਿਰ ਠੱਗੀ ਨਹੀਂ ਵੱਜ ਗਈ? ਤੇ ਤੁਸੀਂ ਉਹ ਹੋ ਜਿਨ੍ਹਾਂ ਨੇ ਨਾ ਬਿਨਾਂ ਘਰ ਵਾਲਿਆਂ ਨੂੰ ਦੱਸਿਆ, ਬਿਨਾਂ ਬੱਚਿਆਂ ਤੋਂ ਪੁੱਛਿਆ, ਚੁੱਪ ਕਰਕੇ ਅੰਦਰ ਜਾ ਕੇ ਨਾ 1000 ਰੁਪਏ ਪਿੱਛੇ ਝਾੜੂ ਦਾ ਬਟਨ ਦੱਬੀ ਆਈਆਂ ਹੋ ਤੁਸੀਂ।
ਮੈਂ ਗਲਤ ਨਹੀਂ ਹਾਂ? ਕਿਆ ਗੱਲ ਬਣ ਗਈ? 1000 ਰੁਪਏ ਦਾ ਮਤਲਬ ਇਹ ਹੈ, ਜੇ ਇੱਕ ਘਰ 'ਚ ਤਿੰਨ ਜਾਂ ਚਾਰ ਮਾਈਆਂ ਭੈਣਾਂ ਹੈਗੀਆਂ ਨਾ, 4-5 ਹਜ਼ਾਰ ਰੁਪਏ ਮਹੀਨੇ ਦਾ ਆ ਗਿਆ। ਇੱਕ ਨੂੰ 24,000 ਦਾ, ਹੁਣ ਤੱਕ 24,000 ਬਣ ਗਿਆ ਤੁਹਾਡੇ ਕੋਲੇ। ਜੇ ਤੁਹਾਡਾ ਐਮਐਲਏ ਇੱਥੇ ਆਵੇ ਨਾ, ਖੁੱਡੀਆਂ ਆ ਚੁੱਕਿਆ ਇੱਥੇ ਪਿੰਡ 'ਚ? ਨਹੀਂ ਆਇਆ। ਚਲ ਗੱਲ ਬਣ ਗਈ ਫਿਰ ਤਾਂ। ਜਦੋਂ ਖੁੱਡੀਆਂ ਇੱਥੇ ਉਮੀਦਵਾਰ ਹੈ ਝਾੜੂ ਦਾ, ਜੇ ਉਹ ਤੁਹਾਡੇ ਕੋਲੇ ਇੱਥੇ ਆਇਆ ਨਾ, ਬੋਲਣ ਤੋਂ ਪਹਿਲਾਂ ਉਹਨੂੰ ਇੱਕ ਗੱਲ ਕਹਿ ਦਿਓ ਕਿ ਬਈ ਤੈਨੂੰ ਬੋਲਣ ਤਾਂ ਦਵਾਂਗੇ, ਪਹਿਲਾਂ ਇੱਥੇ ਸਾਡਾ 24,000 ਰੁਪਏ ਰੱਖ ਦੇ। ਜੇ ਤਾਂ ਤੁਹਾਡਾ 24,000 ਦੇ ਗਿਆ ਤਾਂ ਠੀਕ ਹੈ, ਨਹੀਂ ਤਾਂ ਉਹਨੂੰ ਕਹੇ ਕਾਰ 'ਚ ਬੈਠ ਤੇ ਅਗਲੇ ਪਿੰਡ ਜਾ। ਬੋਲ। ਦੇਖੋ, ਇਹ ਖੁਦ ਕਹਿੰਦੇ ਹੁੰਦੇ ਸੀ ਕਿ ਜਦੋਂ ਪਿੰਡਾਂ 'ਚ ਲੀਡਰ ਆਉਣ ਨਾ, ਉਹਨਾਂ ਨੂੰ ਸਵਾਲ ਕਰਿਆ ਕਰੋ, ਉਹਨਾਂ ਨੂੰ ਪੁੱਛਿਆ ਕਰੋ ਕਿ ਤੁਸੀਂ ਪਿੰਡਾਂ 'ਚ ਕੀ ਕੀਤਾ, ਕੀ ਕਰਾਉਣਾ ਹੈ। ਉਹੀ ਮੈਂ ਤੁਹਾਨੂੰ ਕਹਿ ਰਿਹਾ, ਜਿਹੜਾ ਝਾੜੂ ਦਾ ਇੱਥੇ ਐਮਐਲਏ ਜੇ ਆਵੇ, ਐਮਐਲਏ ਦਾ ਕੋਈ ਨੁਮਾਇੰਦਾ ਆਵੇ, ਖੁੱਡੀਆਂ ਆਵੇ, ਖੁੱਡੀਆਂ ਦਾ ਮੁੰਡਾ ਆਵੇ, ਕੋਈ ਪਰਿਵਾਰ ਦਾ ਮੈਂਬਰ ਆਵੇ, ਆਪਦਾ 24,000 ਲੈ ਕੇ ਫੇਰ ਉਹਨੂੰ ਬੋਲਣ ਦਿਓ, ਨਹੀਂ ਤਾਂ ਉਹਨੂੰ ਪਿੰਡ 'ਚ ਨਾ ਵੜਨ ਦਿਓ। ਤਾਂ ਜਾ ਕੇ ਕੁਝ ਉਹਨਾਂ ਨੂੰ ਅਕਲ ਆਊਗੀ, ਨਹੀਂ ਤਾਂ ਆ ਕੇ ਫੇਰ ਕੋਈ ਇਹੋ ਜਿਹਾ ਝੂਠ ਬੋਲ ਦੇਣਗੇ, ਤੁਸੀਂ ਫੇਰ ਪਾ ਦਿਓਗੇ, ਉਹ ਫੇਰ ਬੈਠੇ ਰਹੋਗੇ ਕਿ ਆ ਹੁਣੇ ਕੀ ਹੋ ਗਿਆ। ਸੋ ਇਸ ਕਰਕੇ ਬਚ ਕੇ ਰਹੋ, ਵੋਟ ਪਾਓ ਕਾਂਗਰਸ ਨੂੰ, ਵੋਟ ਪਾਓ ਪੰਜੇ ਨੂੰ, ਵੋਟ ਪਾਓ ਆਪਦੇ ਜੀਤ ਮਹਿੰਦਰ ਨੂੰ, ਜਿਹੜਾ ਕੋਈ ਵਾਅਦਾ ਕਰੂਗਾ ਜਾਂ ਤਾਂ ਦੱਸੂਗਾ ਨਹੀਂ ਕੁਛ ਕਿ ਤੁਹਾਡੇ ਨਾਲ ਆ ਅਸੀਂ ਕਰਾਂਗੇ, ਪਹਿਲਾਂ ਜੇ ਬੋਲਾਂਗੇ ਤਾਂ ਅਸੀਂ ਪੂਰਾ ਕਰਾਂਗੇ। ਤੇ ਦੂਜੇ ਪਾਸੇ ਇੱਕ ਬੀਜੇਪੀ ਪਾਰਟੀ ਹੈ, ਇਹਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ ਕਿਉਂਕਿ ਇਹ ਤਾਂ ਪਿੰਡਾਂ 'ਚ ਵੜ ਹੀ ਨਹੀਂ ਸਕਦੀ, ਦੱਸ ਦਿਓ, ਕਿਉਂਕਿ ਕੋਈ ਵੀ ਬੰਦਾ ਨਾ ਬੀਜੇਪੀ ਨੂੰ ਵੋਟ ਪਾਵੇ, ਨਾ ਹੀ ਮੋਦੀ ਨੂੰ ਵੋਟ ਪਾਵੇ। ਕੋਈ ਪਾਊ ਮੋਦੀ ਨੂੰ ਵੋਟ? ਦੱਸੋ। ਜੋ ਮੋਦੀ ਨੇ ਪੰਜਾਬ ਤੇ ਕਿਸਾਨੀ ਵਾਸਤੇ ਨੁਕਸਾਨ ਕੀਤਾ ਹੈ, ਤੇ ਮੋਦੀ ਨੂੰ ਵੋਟ ਕੌਣ ਪਾਊਗਾ? ਯਾਦ ਕਰੋ ਉਹ ਤਿੰਨ ਕਾਲੇ ਕਾਨੂੰਨ ਜਿਹੜੇ ਮੋਦੀ ਨੇ ਲਾਗੂ ਕੀਤੇ, ਆਪਾਂ ਇੱਕ ਸਾਲ ਉੱਥੇ ਬੈਠੇ ਰਹੇ ਹਾਂ ਦਿੱਲੀ ਦੇ ਬਾਰਡਰਾਂ ਤੇ, ਤੇ ਵੱਡਾ ਨੁਕਸਾਨ ਕਰਾਇਆ ਆਪਾਂ, 700 ਤੋਂ ਵੱਧ ਕਿਸਾਨ ਸ਼ਹੀਦ ਹੋਏ। ਕਿੱਡਾ ਵੱਡਾ ਨੁਕਸਾਨ ਹੋਇਆ ਉਹ ਪਰਿਵਾਰਾਂ ਦਾ। ਅਖੀਰ ਵਿੱਚ ਉਹਨੂੰ ਉਹ ਕਾਨੂੰਨ ਵਾਪਸ ਲੈਣੇ ਪਏ। ਪਰ ਮੈਂ ਜਿਹੜੀ ਗੱਲ ਤੁਹਾਨੂੰ ਦੱਸਣ ਲੱਗਿਆ ਅਸਲ, ਗੌਰ ਨਾਲ ਸੁਣਿਓ। ਆ ਜਿਹੜੇ ਤਿੰਨ ਕਾਲੇ ਕਾਨੂੰਨ, ਉਹ ਬੀਬਾ ਹਰਸਿਮਰਤ ਆ ਗਈ ਪਿੰਡ 'ਚ ਨਾ? ਫਿਰ ਉਹਨੂੰ ਵੀ ਪੁੱਛੋ, ਉਹਨੂੰ ਵੀ ਸਵਾਲ ਕਰਿਓ ਕਿ ਬੀਬਾ, ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਲਾਗੂ ਕੀਤੇ ਸੀ, ਤੂੰ ਕੈਬਨਿਟ ਮੰਤਰੀ ਸੀ ਉਦੋਂ, ਤੇ ਕੈਬਨਿਟ 'ਚ ਪਾਸ ਹੁੰਦਾ ਉਹ, ਤੇ ਤੇਰੇ ਦਸਤਖਤ ਹੋਏ ਹੋਏ ਨੇ ਉੱਥੇ, ਤੂੰ ਸਹਿਮਤੀ ਕੀਤੀ, ਤੂੰ ਟੈਲੀਵਿਜ਼ਨ ਦੇ ਅੱਗੇ ਆ ਕੇ ਜਦੋਂ ਇਹ ਬਿੱਲ ਆਰਡੀਨੈਂਸ ਪਾਸ ਹੋਇਆ, ਮਾਸਟਰ ਜੀ, ਤੁਹਾਨੂੰ ਤਾਂ ਪਤਾ ਹੋਣਾ ਇਸ ਗੱਲ ਦਾ ਕਿ ਪਾਸ ਹੋਇਆ ਉਦੋਂ ਆਰਡੀਨੈਂਸ। ਉਦੋਂ ਹਰਸਿਮਰਤ ਕੌਰ ਬਾਦਲ ਨੇ ਆ ਟੈਲੀਵਿਜ਼ਨ ਨੂੰ ਬਿਠਾ ਕੇ ਲੋਕਾਂ ਨੂੰ ਕਿਹਾ ਕਿ ਗੁੰਮਰਾਹ ਨਾ ਹੋਇਓ, ਮੋਦੀ ਬਹੁਤ ਹੀ ਚੰਗਾ ਬੰਦਾ ਹੈ, ਬਹੁਤ ਚੰਗਾ ਬੰਦਾ ਹੈ, ਉਹਨੇ ਬੜਾ ਅੱਛਾ ਇਹ ਕਾਨੂੰਨ ਲਿਆਇਆ ਹੈ। ਇਹ ਜਿਹੜੀਆਂ ਕਿਸਾਨ ਯੂਨੀਅਨ ਵਾਲਾ ਹੈ ਨਾ ਲੀਡਰ, ਚੰਨ ਲੀਡਰ ਕਹਿੰਦੀ ਸੀ, ਤੇ ਜਿਹੜੇ ਆਮ ਕਿਸਾਨ ਭੜਕੇ ਹੋਏ ਨੇ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਇਹ ਤਿੰਨੋਂ ਕਾਨੂੰਨ ਬਹੁਤ ਹੀ ਅੱਛੇ ਨੇ ਕਿਸਾਨੀ ਵਾਸਤੇ। ਕੱਲਾ ਬੀਬਾ ਹਰਸਿਮਰਤ ਨੇ ਨਹੀਂ, ਸੁਖਬੀਰ ਨੇ ਵੀ ਇਹ ਗੱਲ ਕਹੀ। ਕੱਲਾ ਸੁਖਬੀਰ ਨੇ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਅੱਜ ਆਪਣੇ 'ਚ ਨਹੀਂ ਰਹੇ, ਪਰ ਉਹਨਾਂ ਤੋਂ ਵੀ ਬੁਲਵਾਇਆ ਗਿਆ, ਕਹਾਇਆ ਗਿਆ ਕਿ ਬੋਲ ਕਿ ਇਹ ਚੰਗੇ ਨੇ। ਕਿਹਨੇ ਕਹਾਇਆ? ਮਰਵਾਤਾ ਵਿਚਾਰਾ ਬਜ਼ੁਰਗ ਹਰਸਿਮਰਤ ਨੇ। ਸੱਚੀ ਮਰਵਾਤਾ, ਸੱਚੀ ਗੱਲ ਹੈ ਨਾ, ਮਰਵਾਤਾ ਉਹਨੂੰ, ਨਹੀਂ ਤਾਂ ਉਹ ਨਹੀਂ ਬੋਲਦਾ ਸੀ। ਤੇ ਹੁਣ ਜਦੋਂ ਉਹ ਆਊਗੀ ਇੱਥੇ ਨਾ, ਉਹਨੂੰ ਪੁੱਛਿਓ ਫੇਰ ਕੀ ਹੋਇਆ। ਫਿਰ ਜਦੋਂ ਕਿਸਾਨ ਯੂਨੀਅਨ ਵਾਲੇ, ਆਮ ਕਿਸਾਨ ਪਿੰਡਾਂ 'ਚ ਉੱਠ ਕੇ ਨਾ, ਬਾਦਲ ਪਿੰਡ ਇਹਨਾਂ ਦਾ ਘਰ ਘਿਰਾਓ ਕੀਤਾ ਸੀ, 20-25 ਦਿਨ ਬੈਠੇ ਰਹੇ ਕਿਸਾਨ ਉੱਥੇ, ਤੇ ਕਿਸਾਨਾਂ ਨੇ ਐਲਾਨ ਕਰ ਦਿੱਤਾ ਸੀ, ਯੂਨੀਅਨ ਨੇ ਐਲਾਨ ਕਰ ਦਿੱਤਾ ਕਿ ਬਾਦਲ ਪਰਿਵਾਰ ਨੂੰ ਨਾ ਪਿੰਡਾਂ 'ਚ ਵੜਨ ਦਈਏ, ਨਾ ਪੰਜਾਬ 'ਚ ਵੜਨ ਦਈਏ, ਨਾ ਘਰ ਦੇ ਅੰਦਰ ਵੜਨ ਦਈਏ, ਨਾ ਘਰੋਂ ਬਾਹਰ ਨਿਕਲਣ ਦਈਏ। 20 ਦਿਨਾਂ ਬਾਅਦ ਅਖੀਰ 'ਚ ਹਰਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇਣਾ ਪਿਆ। ਤੇ ਜਦੋਂ ਪੰਜਾਬ 'ਚ ਆਈ, ਕਹਿੰਦੀ ਮੈਂ ਬਹੁਤ ਵੱਡੀ ਕੁਰਬਾਨੀ ਦੇ ਕੇ ਆਈ ਹਾਂ ਕਿਸਾਨਾਂ ਵਾਸਤੇ। ਪਹਿਲਾਂ ਦਸਤਖਤ ਕਰਿਆ ਹੀ, ਫਿਰ ਜਦੋਂ ਕਿਸਾਨਾਂ ਨੇ ਧੌਣ ਤੇ ਗੋਡਾ ਰੱਖ ਕੇ, ਧੌਣ ਤੇ ਗੋਡਾ ਰੱਖ ਕੇ ਅਸਤੀਫਾ ਲਿੱਤਾ, ਕਹਿੰਦੀ ਮੈਂ ਤਾਂ ਕੁਰਬਾਨੀ, ਕੁਰਬਾਨੀ ਤਾਂ ਉਹੀ ਗੱਲ ਹੋ ਗਈ, ਚੀਚੀ ਵੱਢ ਸ਼ਹੀਦ ਹੈ ਇਹ, ਚੀਚੀ ਵੱਢ ਲਈ, ਇੰਨਾ ਕੁ ਖੂਨ ਨਿਕਲ ਗਿਆ, ਮੈਂ ਸ਼ਹੀਦ ਹੋ ਗਿਆ ਜੀ। ਆਹ ਹਰਸਿਮਰਤ ਦਾ ਤੇ ਬਾਦਲ ਕਿਆਂ ਦਾ ਆਹ ਹਾਲ ਹੈ। ਸੋ ਮੈਂ ਇੱਕ ਗੱਲ ਤੁਹਾਨੂੰ, ਜਿਹੜੀ ਗੱਲ ਤੇ ਮੈਂ ਆ ਰਿਹਾ, ਦੇਖੋ ਬੀਜੇਪੀ ਤਾਂ ਬਾਹਰ ਹੈ, ਆਮ ਆਦਮੀ ਪੱਲੇ ਕੁਝ ਨਹੀਂ ਰਿਹਾ। ਤੇ ਜੇ ਕਿਤੇ ਗਲਤੀ ਨਾਲ ਕਿਸੇ ਇੱਕ ਵੀ ਮੇਰੇ ਬਜ਼ੁਰਗ ਮਾਤਾ ਭਰਾ ਭੈਣ ਨੇ ਅਕਾਲੀ ਦਲ ਨੂੰ ਵੋਟ ਪਾਤੀ, ਸਮਝੋ ਕਿ ਟੇਢੇ ਢੰਗ ਨਾਲ ਬੀਜੇਪੀ ਨੂੰ ਵੋਟ ਪਾਤੀ। ਕਿਉਂ ਗਰੰਟੀ ਹੈ ਮੇਰੀ, ਅੱਜ ਜੀਤ ਮਹਿੰਦਰ ਦੀ ਗੱਲ ਯਾਦ ਰੱਖਿਓ, ਜੇ ਕਿਤੇ ਬਠਿੰਡੇ ਵਾਲੇ ਮੁੜ ਦੁਬਾਰਾ ਗਲਤੀ ਕਰ ਬੈਠੇ ਜਾਂ ਪੰਜਾਬ 'ਚ ਕੋਈ ਇੱਕ ਵੀ ਸੀਟ ਅਕਾਲੀ ਦਲ ਨੂੰ ਆਈ ਨਾ, ਸਭ ਤੋਂ ਪਹਿਲਾਂ ਛਾਲ ਮਾਰ ਕੇ ਮੋਦੀ ਦੀ ਝੋਲੀ 'ਚ, ਹੋਰ ਕੋਈ ਬੈਠੇ ਨਾ ਬੈਠੇ, ਹਰਸਿਮਰਤ ਕੌਰ ਬਾਦਲ ਤੇ ਅਕਾਲੀ ਦਲ ਜ਼ਰੂਰ ਬੈਠੂਗਾ। ਬੈਠੂਗਾ ਕਿ ਨਹੀਂ ਬੈਠੂਗਾ, ਦੱਸ ਦਿਓ। ਤੇ ਫਿਰ ਆਪਾਂ ਮੋਦੀ ਨੂੰ ਲਿਆਉਣਾ ਚਾਹੁੰਦੇ ਆ ਤੇ ਫਿਰ ਆਪਾਂ ਅਕਾਲੀ ਦਲ ਨੂੰ ਲਿਆਉਣਾ ਚਾਹੁੰਦੇ ਆ। ਦੋਨੋਂ ਜਿਵੇਂ ਸਿੱਕਾ ਹੁੰਦਾ ਨਾ, ਸਿੱਕੇ ਦੇ ਦੋ ਪਾਸੇ ਹੁੰਦੇ ਨੇ। ਇਸ ਪਾਸਾ ਦੇਖ ਲਓ ਤਾਂ ਅਕਾਲੀ ਦਲ ਹੈ, ਐ ਮੋੜ ਕੇ ਦੇਖ ਲੋਗੇ ਤਾਂ ਬੀਜੇਪੀ ਹੈ। ਜਿਵੇਂ ਮਰਜ਼ੀ ਸਿੱਟ ਦੇ ਉੱਤੇ ਡਿੱਗੂਗਾ ਤੇ ਦੋਨਾਂ ਚੋਂ ਇੱਕੋ ਹੀ ਡਿੱਗੂਗਾ। ਸੋ ਬਚ ਕੇ ਰਹੋ, ਇਹਨਾਂ ਦੀਆਂ ਚਾਲਾਂ ਨੇ ਇਹ। ਇਸ ਤੋਂ ਹੀ ਪਤਾ ਲੱਗਦਾ ਹੈ ਆ ਤੁਹਾਡਾ ਗੁਆਂਢੀ ਆ ਮਲੂਕਾ, ਦੇਖ ਲਓ, ਇਹ ਵੀ ਮਿਲੀ ਭੁਗਤ ਲੱਗਦੀ ਆ ਮੈਨੂੰ ਤਾਂ। ਮਲੂਕਾ ਅਕਾਲੀ ਦਲ 'ਚ ਹੈ, ਉਹਦੀ ਨੂੰਹ ਤੇ ਉਹਦਾ ਮੁੰਡਾ ਬੀਜੇਪੀ 'ਚ ਹੈ। ਕੀ ਸਮਝੋਗੇ ਇਹ ਤੋਂ? ਇਹ ਨਾ ਕਿ ਰਲਿਆ ਮਿਲਿਆ ਕੰਮ ਹੈ, ਇੱਕੋ ਘਰ 'ਚ, ਇੱਕੋ ਘਰ 'ਚ ਰਹਿ ਕੇ ਸਵੇਰੇ ਜਦੋਂ ਨਿਕਲਦੇ ਨੇ ਨਾ, ਇੱਕ ਤਾਂ ਝੰਡਾ ਲੈ ਕੇ ਨਿਕਲਦਾ ਅਕਾਲੀ ਦਲ ਦਾ ਇੱਧਰ ਨੂੰ ਤੇ ਇੱਕ ਬੀਜੇਪੀ ਦੀ ਨਿਕਲਦੀ ਹੈ ਇੱਧਰ ਨੂੰ। ਤੇ ਕੀ ਮੰਨੋਗੇ ਤੁਸੀਂ ਹੁਣ ਦੱਸੋ, ਕੀ ਕਹੋਗੇ ਇਹੋ ਜਿਹੇ ਬੰਦਿਆਂ ਨੂੰ? ਸੋ ਬਚ ਕੇ ਰਹੋ। ਆ ਤੁਹਾਡੇ ਸਾਹਮਣੇ ਖੜਾ ਹੈ, ਸਾਰੀ ਟੀਮ ਬੈਠੀ ਹੈ ਇੱਥੇ ਜ਼ਿੰਮੇਵਾਰ। ਅਸੀਂ ਤੁਹਾਡੀ ਸੇਵਾ 'ਚ 24 ਘੰਟੇ ਹਾਜ਼ਰ ਹਾਂ। ਮੈਨੂੰ ਮੌਕਾ ਮਿਲਿਆ ਐਤਕੀ, ਪਾਰਟੀ ਨੇ ਮੈਨੂੰ ਮਾਣ ਦਿੱਤਾ ਹੈ, ਮੈਨੂੰ ਟਿਕਟ ਦੇ ਕੇ ਤੁਹਾਡੇ ਵਿਚਕਾਰ ਭੇਜਿਆ ਹੈ। ਮੈਂ ਤੁਹਾਨੂੰ ਦੱਸ ਦਿਆਂ, ਹਾਲਾਤ ਇਹ ਨੇ, ਆਪਾਂ ਜਿੱਤਾਂਗੇ। ਤੁਹਾਨੂੰ ਮੈਂ ਦੱਸਤਾ ਹਾਲਾਤ, ਸਮੁੱਚੇ ਬਠਿੰਡੇ ਪਾਰਲੀਮੈਂਟ ਦੇ 9 ਦੇ 9 ਹਲਕਿਆਂ 'ਚ ਲੋਕਾਂ ਦਾ ਵਿਸ਼ਵਾਸ ਆਪਣੇ ਪ੍ਰਤੀ ਬਣੀ ਜਾ ਰਿਹਾ ਹੈ। ਨਾਲੇ ਹਰਸਿਮਰਤ ਤਾਂ ਨਾ ਗਈ, ਉਹ ਤਾਂ ਗਈ, ਸੱਚੀ ਦੱਸਾਂ, ਉਹਦਾ ਤੀਜੇ ਨੰਬਰ ਤੇ ਹੈ। ਸੋ ਉਹਦਾ ਤਾਂ ਸੋਚੋ ਹੀ ਨਾ ਤੁਸੀਂ ਕਿ ਕਿਤੇ ਉਹਨੂੰ ਵੋਟ ਦਿਖਾਉਣ ਦੀ, ਪਾਉਣ ਦੀ ਤਾਂ ਲੋੜ ਹੀ ਨਹੀਂ। ਤੁਸੀਂ ਮੈਨੂੰ ਵੋਟਾਂ ਪਾਓ, ਕਾਮਯਾਬ ਕਰੋ, ਦੇਖੋ ਤੁਹਾਨੂੰ ਕੰਮ ਕਰਕੇ ਦਿਖਾਵਾਂਗੇ। ਜਿਵੇਂ ਕੁੰਵਰ ਭਾਈ ਸਾਹਿਬ ਨੇ ਕਿਹਾ ਕਿ ਫੰਡ ਦਿੱਲੀ 'ਚ ਨਾ ਐਮਪੀ ਕੋਲੇ ਬੜੀ ਤਾਕਤ ਹੁੰਦੀ ਹੈ, ਇਹਨਾਂ ਨੂੰ ਤਾਂ ਵਰਤਣੀ ਨਹੀਂ ਆਈ ਕਿਉਂਕਿ ਇਹ ਤੁਹਾਡਾ ਐਮਪੀ ਬਣ ਕੇ ਨਹੀਂ ਰਹੇ, ਇਹ ਪਰਿਵਾਰ ਦੇ ਐਮਪੀ ਬਣੇ ਨੇ। ਇੱਕ ਬਾਦਲ ਕਿਆਂ ਦਾ ਐਮਪੀ ਹੈ ਤੇ ਖੁੱਡੀਆਂ ਖੁੱਡੀਆਂ ਵਾਲਿਆਂ ਦਾ ਉਮੀਦਵਾਰ ਹੈ ਅੱਜ ਦੀ ਘੜੀ ਐਮਪੀ ਦਾ। ਇੱਕ ਜੀਤ ਮਹਿੰਦਰ ਹੈ ਇਕੱਲਾ ਜਿਹੜਾ ਤੁਹਾਡਾ ਉਮੀਦਵਾਰ ਹੈ। ਐਮਪੀ ਬਣਾ ਦਿਓ, ਤੁਹਾਡਾ ਐਮਪੀ ਵੱਜੂਗਾ, ਕਿਸੇ ਪਰਿਵਾਰ ਦਾ ਐਮਪੀ ਨਹੀਂ ਵੱਜੂਗਾ। ਇਹ ਫਰਕ ਹੈ ਤਿੰਨੋਂ ਉਮੀਦਵਾਰ, ਆਹ ਫਰਕ ਹੈ, ਵਰਤ ਕੇ ਦੇਖਿਓ। ਲੈ ਮੈਨੂੰ ਇਹ ਦੱਸ ਦਿਓ, ਕਿੱਡੀ ਵੱਡੀ ਗਿਣਤੀ 'ਚ ਤੁਸੀਂ ਇੱਥੇ ਸਿਆਣੇ ਬਣੇ ਸਾਰੇ ਬੈਠੇ ਹੋ, ਪਿੰਡ ਵਾਸੀ, ਮੇਰੀਆਂ ਭੈਣਾਂ, ਹੋਰ ਬਜ਼ੁਰਗ, ਮੇਰੇ ਮਾਤਾਵਾਂ, ਕਿਸੇ ਨੇ ਅੱਜ ਤੱਕ ਹਰਸਿਮਰਤ ਤੋਂ ਕੰਮ ਕਰਾਇਆ? ਕਿਸੇ ਨੇ? 15 ਸਾਲ ਹੋ ਗਏ ਉਹਨੂੰ ਐਮਪੀ ਬਣੀ ਨੂੰ। ਜਿਵੇਂ ਇੱਥੇ ਕੋਈ ਕਹਿ ਰਿਹਾ ਸੀ, ਕਿਸੇ ਇੱਕ ਬੁਲਾਰੇ ਨੇ ਗੱਲ ਕੀਤੀ, ਸੱਚੀ ਕੀਤੀ, ਕਿ ਜੇ ਕੰਮ ਚਲੇ ਜਾਓ ਨਾ ਹਰਸਿਮਰਤ ਕੋਲੇ, ਉਹ ਪਤਾ ਕੀ ਕਹੂਗਾ? ਆਪ ਨਹੀਂ ਟੈਲੀਫੋਨ ਕਰਦੇ। ਪਹਿਲਾਂ ਤਾਂ ਇੱਥੇ ਲਾ ਰੱਖਿਆ ਸੀ ਇੱਕ ਲੱਖੀ ਜਾ, ਹੈਨਾ, ਉਹਨੇ ਜੜ ਵੱਢਤੀ ਇੱਥੇ ਲੋਕਾਂ ਦੀ। ਸੱਚੀ ਦੱਸਾਂ, ਕਿਸੇ ਦਾ ਕੰਮ ਨਹੀਂ ਉਹਨੇ, ਉਹਦੇ ਕੋਲੇ ਭੇਜ ਦਿੰਦੀ ਸੀ। ਹੁਣ ਜੇ ਉਹਦੇ ਕੋਲੇ ਜਾਓ, ਹੁਣ ਉਹਦੇ ਕੋਲੇ ਜਾਓ, ਹੁਣ ਕੋਈ ਇੱਥੇ ਹੋਰ ਲਾ ਰੱਖਿਆ, ਕੀ ਨਾਂ ਉਹਦਾ? ਨਹੀਂ ਨਹੀਂ, ਅਨਮੋਲ ਤਾਂ ਉਧਰ ਹੈ ਮਾਨਸੇ ਕੰਨੀ। ਬਲਕਾ ਕੀ, ਬਲਕਾਰ ਹੈ, ਕੀ ਨਾਂ ਹੈ? ਬਲਕਾਰ, ਬਲਕਾਰ ਹੈ, ਬਲਕੌਰ ਹੈ, ਜੋ ਵੀ ਹੈ, ਉਹਦੇ ਕੋਲੇ ਭੇਜ ਦਿੰਦੀ ਹੈ। ਵੋਟਾਂ ਅਸੀਂ ਤੈਨੂੰ ਪਾਈਏ। ਆਟੇ ਕਿਸੇ ਕੋਲੇ ਹਰਸਿਮਰਤ ਦਾ ਟੈਲੀਫੋਨ ਨੰਬਰ ਹੈਗਾ?
ਕਿਸੇ ਕੋਲੇ 15 ਸਾਲਾਂ 'ਚ ਕਿਸੇ ਨੂੰ ਤਾਂ ਨੰਬਰ ਦਿੱਤਾ ਹੋਣਾ ਹੈ ਕਿ ਆ ਬਜ਼ੁਰਗੋ, ਨੰਬਰ ਮੇਰਾ ਲੈ ਲਓ, ਕਿਤੇ ਲੋੜ ਪੈਗੀ ਮੈਨੂੰ ਫੋਨ ਕਰ ਲਿਓ। ਕਿਸੇ ਮਾਈ ਨੂੰ ਦਿੱਤਾ ਹੋਣਾ ਨੰਬਰ ਕਿ ਤੁਹਾਨੂੰ ਕਿਤੇ ਲੋੜ ਪੈ ਜੇ, ਮੈਂ ਤੁਹਾਡੀ ਭੈਣ ਆ, ਤੁਹਾਡੀ ਬੱਚੀ ਆ, ਮੈਨੂੰ ਫੋਨ ਕਰ ਲਿਓ। ਨਹੀਂ ਹੋਣਾ, ਨਹੀਂ ਹੋਣਾ। ਤੇ ਇੱਥੇ ਮੈਂ ਖੜਾ ਤੁਹਾਡੇ ਸਾਹਮਣੇ, ਲਾ ਮੇਰਾ ਨੰਬਰ ਲੈ ਲਿਓ, ਨੋਟ ਕਰ ਲਿਓ, ਮੈਨੂੰ 24 ਘੰਟੇ ਜਦੋਂ ਮਰਜ਼ੀ ਫੋਨ ਕਰ ਲਿਓ। ਨਾ ਮੇਰੇ ਕੋਲੇ ਪੀਏ ਹੈ, ਨਾ ਕੋਈ ਮੇਰਾ ਫੋਨ ਹੋਰ ਚੱਕਦਾ ਹੈ, ਮੈਂ ਆਪ ਆਪਣਾ ਫੋਨ ਚੱਕਦਾ, ਚੱਕ ਕੇ ਤੁਹਾਡੇ ਨਾਲ ਗੱਲ ਕਰੂੰਗਾ, ਗੱਲ ਕਰਕੇ ਤੁਹਾਡੀ ਗੱਲ ਸਮਝੂੰਗਾ, ਅਫਸਰ ਨੂੰ ਕਹੂੰਗਾ, ਤੁਹਾਨੂੰ ਵਾਪਸ ਫੋਨ ਕਰੂੰਗਾ ਕਿ ਜਾ ਅਫਸਰ ਨੂੰ ਮਿਲ ਲਾ, ਤੇਰਾ ਕੰਮ ਹੋ ਗਿਆ। ਆਹ ਫਰਕ ਹੁੰਦਾ ਹੈ ਤੁਹਾਡੇ ਆਪਦੇ ਐਮਪੀ ਦਾ, ਆਪਦੇ ਐਮਪੀ ਦਾ ਤੇ ਬੇਗਾਨੇ ਐਮਪੀ ਦਾ। ਸੋ ਮੇਰਾ ਨੰਬਰ ਨੋਟ ਕਰ ਲਓ, ਪਰਤਿਆ ਕੇ ਦੇਖ ਲਿਓ ਇਹ ਹਾਂ ਬਈ ਵਾਕਈ। ਦੂਜੀ ਗੱਲ ਹੋਰ ਦੱਸ ਦਿਆਂ, ਨੰਬਰ ਜਿੱਦਣ ਦਾ ਲਿੱਤਾ ਨਾ 25 ਸਾਲ ਪਹਿਲਾਂ ਦਾ ਕਦੇ ਬਦਲਿਆ ਨਹੀਂ, ਉਹੀ ਨੰਬਰ ਹੈ 94172 72172, 94172 72172। ਆ ਦੋ ਵਾਰ ਜੇ ਇੰਨਾ ਕੁ ਸੌਖਾ ਯਾਦ ਰੱਖਣਾ, ਦੋ ਵਾਰ ਜੇ ਬੋਲ ਲੋਗੇ ਨਾ ਤੇ ਯਾਦ ਹੀ ਹੋ ਜੂ। ਤੇ ਨੰਬਰ ਦੀ ਗੱਲ ਕਈ ਵਾਰ ਬੰਦਾ ਕਹਿੰਦਾ ਨੰਬਰ ਦੇ ਦਿੰਦਾ, ਪਤਾ ਨਹੀਂ ਚੱਕੂਗਾ, ਕਰ ਲਿਓ ਕਿਸੇ ਵੇਲੇ। ਆ ਕਰਨ ਤੋਂ ਗੱਲ ਯਾਦ ਆ ਕਿ ਮੈਂ ਅਖੀਰ 'ਚ ਬਸ ਇੱਕ ਸਕਿੰਟ ਲਾਉਣਾ ਤੁਹਾਡਾ, ਹੋਰ ਇੱਕ ਗੱਲ ਹੀ ਸੁਣਾ ਦਿੰਦਾ ਤੁਹਾਨੂੰ। ਮੈਨੂੰ ਵੀ ਬੜੀ ਹੈਰਾਨੀ ਹੋਈ ਉਹ ਗੱਲ ਸੁਣ ਕੇ। ਮਾਸਟਰ ਜੀ ਸੁਣਿਓ ਗੱਲ। ਮੈਂ ਨਾ 4 ਦਿਨ ਪਹਿਲਾਂ ਮੌੜ ਹਲਕੇ ਸੀਗਾ, ਟੱਡੇ ਪਿੰਡ ਹੈਗਾ ਨਾ ਆਪਣਾ, ਮੈਂ ਆਈ ਸ਼ਾਮ ਨੂੰ, ਸ਼ਾਮ ਦੇ ਦਾ ਵੇਲਾ ਸੀ, ਉੱਥੇ ਆਈ ਬੋਲ ਕੇ ਬੇਨਤੀਆਂ ਕਰਕੇ ਤੇ ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਮਿਲ ਕੇ ਮੈਂ ਗੱਡੀ ਵਾਲੇ ਪਾਸੇ ਨੂੰ ਜਾ ਰਿਹਾ ਸੀ ਕਿ ਅਗਲੇ ਮੰਡੀ ਕਲਾਂ ਜਾਣਾ ਸੀ, ਤੇ ਮੇਰੇ ਨਾਲ ਕਿਸੇ ਬਜ਼ੁਰਗ ਨੇ ਹੱਥ ਫੜ ਲਿਆ ਕਿ ਕਾਕਾ ਗੱਲ ਸੁਣੀ। ਮੈਂ ਪਤਾ ਨਹੀਂ ਕੀ ਹੋ ਗਿਆ, ਗੱਲ ਕੀ ਕਰਨੀ ਹੋਊਗੀ, ਕਹਿੰਦਾ ਬਹੁਤ ਜ਼ਰੂਰੀ ਗੱਲ ਕਰਨੀ ਹੈ ਤੇਰੇ ਨਾਲ, ਚਲੋ ਪਾਸੇ ਲੈ ਗਿਆ ਮੈਨੂੰ, ਗੌਰ ਨਾਲ ਸੁਣਿਓ। ਮੈਂ ਕਿਹਾ ਹਾਂ। ਕਹਿੰਦਾ ਸਿੱਧੂ ਸਾਹਿਬ ਤੁਹਾਡਾ ਮੈਂ ਧੰਨਵਾਦ ਕਰਨਾ ਚਾਹੁੰਦਾ। ਮੈਂ ਕਿਹਾ ਯਾਰ ਮੈਂ ਤਾਂ ਇਹੋ ਜਿਹਾ ਕੋਈ ਕੰਮ ਕੀਤਾ ਨਹੀਂ। ਕਹਿੰਦਾ ਨਹੀਂ, ਤੁਸੀਂ ਮੇਰੇ ਵਾਸਤੇ ਬਹੁਤ ਵੱਡਾ ਕੰਮ ਕੀਤਾ। ਮੈਂ ਕੀ ਕੀਤਾ? ਕਹਿੰਦੇ ਜੀ ਅਸੀਂ ਨਾ 5-6 ਬੰਦੇ ਪਿੰਡ 'ਚ ਬੈਠੇ ਸੀ ਸ਼ਾਮ ਨੂੰ, ਆਮ ਤੌਰ ਤੇ ਸੱਥਾਂ 'ਚ ਬੈਠ ਜਾਂਦੇ ਹਾਂ ਆਪਾਂ 7-8 ਬੰਦੇ, ਤੇ ਉਦੋਂ ਗੱਲਬਾਤ ਚੱਲਦੀ ਹੈ। ਤੇ ਅੱਜ ਕੱਲ੍ਹ ਤਾਂ ਗੱਲਬਾਤ ਵੋਟਾਂ ਦੀ ਉਹ ਚੱਲਦੀ ਹੈ ਕਿ ਤੇਰਾ ਉਮੀਦਵਾਰ ਕੀ ਕਹਿੰਦਾ ਹੈ, ਤੇਰਾ ਕੀ ਕਹਿੰਦਾ ਹੈ, ਕੌਣ ਜਿੱਤੂਗਾ ਕੌਣ ਨਹੀਂ ਜਿੱਤੂਗਾ। ਕਹਿੰਦੇ ਅਸੀਂ ਬੈਠੇ, ਝਾੜੂ ਵਾਲਾ ਬੈਠਾ ਸੀ, ਮੈਂ ਕਾਂਗਰਸੀ ਹਾਂ, ਮੈਂ ਬੈਠਾ ਸੀ, 6-7 ਹੋਰ ਪਿੰਡ ਵਾਲੇ ਬੈਠੇ ਸੀ। ਉਹ ਝਾੜੂ ਵਾਲੇ ਨੂੰ ਮੈਨੂੰ ਕਹਿਤਾ ਕਿ ਤੂੰ ਕਾਂਗਰਸੀ ਹੈ ਨਾ? ਕਹਿੰਦਾ ਹਾਂ। ਤੇਰਾ ਉਮੀਦਵਾਰ ਕੌਣ ਹੈ? ਕਹਿੰਦਾ ਮੈਂ ਕਹਿਤਾ ਜੀ ਜੀਤ ਮਹਿੰਦਰ ਸਿੱਧੂ ਹੈ। ਕਹਿੰਦਾ ਤੂੰ ਜਾਣਦਾ ਉਹਨੂੰ? ਕਹਿੰਦਾ ਹਾਂ ਜਾਣਦਾ। ਟੈਲੀਫੋਨ ਨੰਬਰ ਹੈਗਾ ਉਹਦਾ? ਕਹਿੰਦਾ ਹੈਗਾ। ਕਹਿੰਦਾ ਤੂੰ ਮਿਲਾਏਗਾ? ਕਹਿੰਦਾ ਹਾਂ ਮਿਲਾਊਂਗਾ। ਕਹਿੰਦਾ ਚੱਲ ਸ਼ਰਤ ਲੱਗੀ। ਕਹਿੰਦਾ 5000 ਦੀ ਲੱਗੀ ਸ਼ਰਤ, ਤੂੰ ਮਿਲਾ ਜੀਤ ਮਹਿੰਦਰ ਨੂੰ ਨੰਬਰ, ਜੇ ਟੈਲੀਫੋਨ ਜੀਤ ਮਹਿੰਦਰ ਤੇਰਾ ਚੱਕ ਲਿਆ ਤਾਂ ਤੈਨੂੰ ਮੈਂ 5000 ਦਊਂਗਾ, ਨਾ ਚੱਕਿਆ ਤੂੰ ਅਸੀਂ 7-8 ਬੈਠੇ ਆ, ਤੂੰ ਸਾਨੂੰ ਹਜ਼ਾਰ ਹਜ਼ਾਰ ਰੁਪਇਆ 10,000 ਰੁਪਇਆ ਦੇਈਂ ਸਾਨੂੰ। ਉਹ ਕਹਿੰਦਾ ਠੀਕ ਹੈ। ਉਹ ਬੰਦਾ ਵੀ ਦਲੇਰ ਸੀ।
ਉਹਨੇ ਮਿਲਾਇਆ ਨੰਬਰ, ਮੇਰੀ ਜੇਬ ਸੀਗਾ, ਵੱਜਿਆ, ਮੈਂ ਚੱਕਿਆ। ਮੈਂ ਕਿਹਾ, "ਹਾਂਜੀ।" ਕਹਿੰਦਾ, "ਜੀ, ਜੀਤ ਮਹਿੰਦਰ ਸਿੰਘ ਸਿੱਧੂ ਬੋਲਦੇ ਹੋ?" ਮੈਂ ਕਿਹਾ, "ਹਾਂ, ਬੋਲਦਾ।" ਉਹਨੇ ਨਾ ਸਪੀਕਰ ਤੇ ਲਾ ਰੱਖਿਆ ਸੀ, ਐ ਕਰ ਆਮ ਹੀ ਕਰ ਲੈਂਦੇ ਆ ਪਿੰਡ ਵਾਲੇ ਨਾ, ਨੀਚੇ ਰੱਖ ਕੇ ਉਹਨੇ ਸਪੀਕਰ ਤੇ ਲਾ ਕੇ ਪੁੱਛਿਆ। ਮੈਨੂੰ ਵੀ ਪਤਾ ਲੱਗ ਗਿਆ ਕਿ ਸਪੀਕਰ ਤੇ ਲੱਗਿਆ। ਮੈਂ ਕਿਹਾ, "ਹਾਂ, ਮੈਂ ਜੀਤ ਮਹਿੰਦਰ ਬੋਲਦਾ।" ਕਹਿੰਦਾ, "ਠੀਕ ਹੈ ਜੀ।" ਮੈਂ ਕਿਹਾ, "ਦੱਸੋ।" ਕਹਿੰਦਾ, "ਨਹੀਂ ਜੀ, ਮੇਰੀ ਗੱਲ ਬਣ ਗਈ।" ਕਹਿੰਦਾ, "ਮੇਰੀ ਗੱਲ ਬਣ ਗਈ।" ਤੇ ਫੋਨ ਉਹਨੇ ਕੱਟਤਾ। ਮੈਂ ਸੋਚਿਆ, ਮੈਂ ਕਿਹਾ, ਪਤਾ ਨਹੀਂ ਕੀ ਗੱਲ ਬਣ ਗਈ ਹੋਣੀ ਉਹਦੀ। ਕੁਝ ਦਿਨਾਂ ਬਾਅਦ ਪਤਾ ਲੱਗਿਆ, ਕਹਿੰਦਾ, "ਜੀ, ਧੰਨਵਾਦ ਤੁਹਾਡਾ, ਤੁਹਾਡੇ ਕਾਰਨ ਮੈਂ।" ਦੇਖੋ, ਗੱਲ ਪੈਸੇ ਦੀ ਨਹੀਂ, 5000 ਦੀ ਨਹੀਂ, ਕਿੰਨਾ ਮਾਣ ਵਧਿਆ ਉਹਦਾ, ਕਿੰਨਾ ਮਾਣ ਮੇਰਾ ਵਧ ਗਿਆ ਕਿ ਹਾਂ ਬਈ, ਜਿਹੜੀ ਜੀਤ ਮਹਿੰਦਰ, ਉਹ ਟੈਸਟ ਹੀ ਕੀਤਾ ਸੀ ਨਾ। ਜਿਵੇਂ ਹੁਣ ਤੁਸੀਂ ਨੋਟ ਕਰ ਲਿਆ ਹੋਣਾ ਨੰਬਰ, ਕਈਆਂ ਨੇ ਤਾਂ ਹੁਣੀ ਖੜਕਾਤਾ ਹੋਣਾ ਕਿ ਵੱਜ ਰਿਹਾ ਕਿ ਨਹੀਂ ਵੱਜ ਰਿਹਾ। ਕਾਰ 'ਚ ਬੈਠੋਗੇ ਨਾ, 15-20 ਮਿਸਡ ਕਾਲਾਂ ਆਈਆਂ ਹੋਣਗੀਆਂ। ਉਹ ਮੈਨੂੰ ਪਤਾ ਲੱਗ ਜਾਂਦਾ ਕਿ ਤੁਹਾਡੇ ਚੋਂ ਹੀ ਹੋਊ ਕੋਈ, ਕਿਉਂ ਟਾਈਮ ਪਤਾ ਲੱਗ ਜਾਂਦਾ ਕਿ ਇਸ ਵਜੇ 1 ਵਜੇ ਫੋਨ ਕਾਲ ਆਈ ਹੈ। ਮੈਂ ਵਾਪਸ ਕਰਦਾ, "ਨਹੀਂ ਜੀ, ਅਸੀਂ ਤਾਂ ਟੈਸਟ ਹੀ ਕਰ ਰਹੇ ਸੀ।" ਸੋ ਗੱਲ ਹੈ, ਇਹ ਗੱਲ ਮੈਂ ਤੁਹਾਨੂੰ ਕਿਉਂ ਦੱਸ ਰਿਹਾ, ਗੱਲ ਹੈ ਵਿਸ਼ਵਾਸ ਦੀ। ਮੈਂ ਅੱਜ ਤੁਹਾਡਾ ਵਿਸ਼ਵਾਸ ਜਿੱਤਣ ਆਇਆ। ਵੋਟਾਂ ਤਾਂ ਤੁਸੀਂ ਪਾ ਹੀ ਦਿਓਗੇ, ਮੈਨੂੰ ਯਕੀਨ ਹੈ, ਕਿਉਂਕਿ ਨਾ ਝਾੜੂ ਨੂੰ ਪਾਉਣੀ ਹੈ, ਨਾ ਬੀਜੇਪੀ ਨੂੰ ਪਾਉਣੀ ਹੈ, ਨਾ ਅਕਾਲੀ ਨੂੰ, ਮੈਂ ਹੀ ਰਹਿ ਗਿਆ ਫਿਰ ਤਾਂ। ਸਹੀ ਮਾਇਨੇ ਅੱਜ ਤਾਂ ਮੈਨੂੰ ਹੀ ਪਾਓਗੇ, ਮੈਂ ਹੀ ਤੁਹਾਡੇ ਕੰਮ ਆਉਂਗਾ। ਸੋ ਇਸ ਕਰਕੇ ਗੱਲ ਜਿਹੜੀ ਵਿਸ਼ਵਾਸ ਦੀ ਹੈ, ਭਰੋਸੇ ਦੀ ਹੈ ਨਾ, ਇਸ ਜ਼ਬਾਨ ਦੀ ਹੈ। ਬੰਦਾ ਜ਼ਬਾਨ ਦਾ ਖੱਟਿਆ ਖਾਂਦਾ ਹੈ। ਤੇ ਮੈਂ ਜਿਹੜਾ ਜ਼ਬਾਨ ਦੀ ਗੱਲ ਕਰਦਾ, ਜਿਹੜਾ ਜ਼ਬਾਨ ਤੋਂ ਗੱਲ ਕਰਾਂਗੇ ਨਾ, ਉਹਨੂੰ ਪੁਗਾਵਾਂਗੇ, ਬੇਸ਼ੱਕ ਆਪਦਾ ਨੁਕਸਾਨ ਹੋਵੇ, ਪਰ ਤੁਹਾਡਾ ਕਦੇ ਨੁਕਸਾਨ ਨਹੀਂ ਹੋਣ ਦੇਵਾਂਗੇ। ਤੁਸੀਂ ਮੇਰੇ ਤੇ ਇੱਕ ਵੋਟ ਪਾ ਕੇ ਨਾ ਮੇਰੇ ਤੇ ਅਹਿਸਾਨ ਕਰੋਗੇ ਤੇ ਮੈਂ ਉਹ ਤੁਹਾਡਾ ਵੋਟ ਦਾ ਮੁੱਲ ਮੋੜੂੰਗਾ। ਜਦੋਂ ਮੈਨੂੰ ਤੁਸੀਂ ਦਿੱਲੀ ਭੇਜਿਆ ਨਾ, ਪ੍ਰੀਤਮ ਜੀ ਕਹਿ ਰਹੇ ਸੀ ਫੰਡ ਜਿੰਨਾ ਮਰਜ਼ੀ। ਪ੍ਰੀਤਮ ਜੀ, ਤੁਸੀਂ ਤਾਂ ਨਾ ਐ ਕਰਿਓ, ਇੱਕ ਚੈੱਕ ਬੁੱਕ ਹੀ ਲੈ ਲਿਓ ਮੇਰੇ ਤੋਂ।
ਧੰਨਵਾਦ ਜੀ।
ਐਮਪੀ ਨੂੰ ਨਾ ਬਹੁਤ ਪੈਸਾ ਮਿਲਦਾ, ਮੈਂ ਇੱਕ ਚੈੱਕ ਬੁੱਕ ਹੀ ਦੇ ਜੂ ਇਹਨੂੰ ਕਿ ਭਰੀ ਜਾ, ਵੰਡੀ ਜਾ, ਭਰੀ ਜਾ, ਵੰਡੀ ਜਾ। ਹਿੰਮਤ ਇਹਦੀ ਹੈ, ਹਿੰਮਤ ਇਹਦੀ ਹੈ। ਗੁਰੂ ਮਹਾਰਾਜ ਕਿਰਪਾ ਕਰੇ, ਤੁਸੀਂ ਸਾਥ ਦੇ ਦਿਓ, ਵੋਟਾਂ ਪਾ ਦਿਓ, ਤੁਹਾਨੂੰ ਕੰਮ ਕਰਕੇ ਤੁਹਾਨੂੰ ਪਤਾ ਲੱਗੂ ਕਿ ਕੰਮ ਐਮਪੀ ਕਿਵੇਂ ਕਰਦਾ ਹੈ। ਹੁਣ ਤੱਕ ਕਿਸੇ ਨੇ ਕੰਮ ਕਰਿਆ ਦੇਖਿਆ ਹੀ ਨਹੀਂ। ਐਤਕੀ ਦਿਖਾਵਾਂਗੇ ਤੁਹਾਨੂੰ। ਦਿਨ ਰਹਿ ਗਏ 25, ਬਸ ਆ 25 ਕਮਰ ਕਸੇ ਕੱਸ ਲਓ। ਆਪਦੇ ਰਿਸ਼ਤੇਦਾਰੀਆਂ 'ਚ, ਦੋਸਤ ਮਿੱਤਰ, ਜਿੱਥੇ ਵੀ ਪਿੰਡਾਂ 'ਚ ਬੈਠੇ ਆ ਨਾ, ਫੋਨ ਖੜਕਾ ਦਿਓ ਕਿ ਵੀ ਜੀਤ ਮਹਿੰਦਰ ਬੋਲਦਾ, ਵੋਟ ਪਾ ਦੇ ਮੈਨੂੰ, ਆਏਂ ਬੋਲਿਆ ਕਰੋ, ਫੇਰ ਸਵਾਦ ਆਊਗਾ ਗੱਲ ਦਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। 1 ਤਰੀਕ ਯਾਦ ਰੱਖਿਓ, ਪੰਜਾ ਚੋਣ ਨਿਸ਼ਾਨ।